ਜਿਨ੍ਹਾਂ ਨੂੰ ਪਾਲਕ ਖਾਣੀ ਬਿਲਕੁਲ ਨਹੀਂ ਪਸੰਦ ਔਰ ਸਰਦੀਆਂ ਦੇ ਮੌਸਮ ਵਿੱਚ ਆਲੂ ਪਾਲਕ, ਪਾਲਕ ਪਨੀਰ ਖਾ ਕੇ ਤੁਸੀਂ ਬੋਰ ਹੋ ਗਏ, ਅੱਜ ਦੀ ਪਾਲਕ ਦੀ ਸਾਡੀ ਇਹ ਰੈਸਿਪੀ ਟਰਾਈ ਕਰਕੇ ਤੁਸੀਂ ਪਾਲਕ ਦੇ ਫੈਨ ਹੋ ਜਾਓਗੇ। ਸੋ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸੋਇਆਬੀਨ ਪਾਲਕ ਸਾਗ ਦੀ ਰੈਸਿਪੀ, ਜੋ ਕਿ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਔਰ ਇਹਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਹੈ। ਦੇਖ ਸਕਦੇ ਹੋ ਕਿੰਨੀ ਡਿਲੀਸ਼ੀਅਸ ਲੱਗ ਰਹੀ ਹੈ ਦੇਖਣ 'ਚ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਪਾਲਕ ਬਣਾਉਣ ਲਈ 1 ਕਿਲੋ ਪਾਲਕ ਯੂਜ਼ ਕਰ ਰਹੇ ਹਾਂ। ਇਹਨੂੰ ਅਸੀਂ ਚੰਗੇ ਤਰੀਕੇ ਚੁਗ ਕੇ ਔਰ ਸਾਫ਼ ਕਰਾਂਗੇ। ਜਦੋਂ ਅਸੀਂ ਇਹਨੂੰ ਚੰਗੇ ਤਰੀਕੇ ਸਾਫ਼ ਕਰ ਲਾਂਗੇ, ਫਿਰ 1 ਕਿਲੋ ਪਾਲਕ ਵਿੱਚੋਂ ਸਿਰਫ 500 ਗ੍ਰਾਮ ਪਾਲਕ ਹੀ ਬਚੇਗੀ, ਕਿਉਂਕਿ ਅੱਧੀ ਗੰਦਗੀ ਇਹਦੀ ਬਾਹਰ ਨਿਕਲ ਜਾਂਦੀ ਹੈ। ਸੋ ਇੱਥੇ ਪਾਲਕ ਨੂੰ ਚੰਗੇ ਤਰੀਕੇ ਚੁਗ ਲਿਆ ਹੈ। ਹੁਣ ਇਹਨੂੰ ਅਸੀਂ 3-4 ਵਾਰੀ ਪਾਣੀ ਵਿੱਚੋਂ ਚੰਗੇ ਤਰੀਕੇ ਵਾਸ਼ ਕਰਾਂਗੇ ਤਾਂ ਕਿ ਇਹਦੇ ਵਿੱਚੋਂ ਬਿਲਕੁਲ ਕਿਰਕ ਵਗੈਰਾ ਨਿਕਲ। ਪਾਣੀ ਵਿੱਚੋਂ ਚੰਗੇ ਤਰੀਕੇ ਸਾਫ਼ ਕਰਨ ਤੋਂ ਬਾਅਦ ਅਸੀਂ ਪਾਲਕ ਨੂੰ ਦੂਸਰੀ ਬਾਸਕਟ ਵਿੱਚ ਐਡ ਕਰਤਾ ਹੈ। ਇਹਦੇ ਵਿੱਚ ਹੋਲ ਹੈਗੇ ਨੇ, ਇਸ ਕਰਕੇ ਐਡ ਕੀਤਾ ਤਾਂ ਕਿ ਇਹਦੇ ਵਿੱਚੋਂ ਪਾਣੀ ਜਿੰਨਾ ਵੀ ਹੈ ਸਾਰਾ ਬਾਹਰ ਨਿਕਲ ਜੇ। ਉਸ ਤੋਂ ਬਾਅਦ ਅਸੀਂ ਪਾਲਕ ਨੂੰ ਚੌਪ ਕਰਾਂਗੇ, ਫਿਰ ਇਹਨੂੰ ਬੋਇਲ ਹੋਣ ਲਈ ਰੱਖਾਂਗੇ। ਸੋ ਇੱਥੇ ਅਸੀਂ ਸਾਰੀ ਪਾਲਕ ਨੂੰ ਚੰਗੇ ਤਰੀਕੇ ਵਾਸ਼ ਕਰ ਲਿਆ ਹੈ। ਹੁਣ ਇਹਨੂੰ ਅਸੀਂ ਰਫਲੀ ਚੌਪ ਕਰ ਲਾਂਗੇ। ਬਹੁਤ ਜ਼ਿਆਦਾ ਬਰੀਕ ਚੌਪ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹਨੂੰ ਅਸੀਂ ਬੋਇਲ ਹੀ ਕਰਨਾ ਹੁੰਦਾ ਹੈ, ਇਸ ਕਰਕੇ ਅਸੀਂ ਇਹਨੂੰ ਰਫਲੀ ਹੀ ਚੌਪ ਕਰਾਂਗੇ। ਪਾਲਕ ਵਿੱਚ ਆਲੂ ਔਰ ਪਨੀਰ ਤਾਂ ਤੁਸੀਂ ਬਹੁਤ ਵਾਰੀ ਐਡ ਕਰਕੇ ਬਣਾਇਆ ਹੋਏਗਾ, ਲੇਕਿਨ ਸਾਡੇ ਇਸ ਤਰੀਕੇ ਇੱਕ ਵਾਰੀ ਸੋਇਆਬੀਨ ਐਡ ਕਰਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਇਹ ਰੈਸਿਪੀ ਪਸੰਦ ਆਏਗੀ। ਇੱਥੇ ਅਸੀਂ ਸਭ ਤੋਂ ਪਹਿਲਾਂ ਸੋਇਆਬੀਨ ਨੂੰ ਬੋਇਲ ਕਰ ਲੈਂਦੇ ਹਾਂ। ਅਸੀਂ ਕੜਾਈ ਵਿੱਚ ਪਾਣੀ ਐਡ ਕਰਕੇ ਸੋਇਆਬੀਨ ਐਡ ਕਰਤੀ ਹੈ। 5 ਮਿੰਟ ਅਸੀਂ ਇਹਨੂੰ ਚੰਗੇ ਤਰੀਕੇ ਬੋਇਲ ਕਰਕੇ ਤੇ ਹੁਣ ਅਸੀਂ ਦੂਸਰੀ ਪਰਾਤ ਵਿੱਚ ਕੱਢ ਲਿਆ ਹੈ। ਬਹੁਤ ਜ਼ਿਆਦਾ ਅਸੀਂ ਇਹਨੂੰ ਬੋਇਲ ਨਹੀਂ ਕਰਨਾ। 5 ਮਿੰਟ ਬੋਇਲ ਕਰਨ ਤੋਂ ਬਾਅਦ ਅਸੀਂ ਇਹਨੂੰ ਪਾਣੀ ਚੋਂ ਕੱਢਣ ਤੋਂ ਬਾਅਦ ਮੈਰੀਨੇਸ਼ਨ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਤੜਕੇ ਵਿੱਚ ਭੁੰਨਾਂਗੇ। ਇੱਥੇ ਅਸੀਂ ਸੋਇਆਬੀਨ ਨੂੰ ਇੱਕ ਪਲੇਟ 'ਚ ਟਰਾਂਸਫਰ ਕਰ ਲਿਆ ਹੈ। ਉੱਤੋਂ ਅਸੀਂ ਇਹਦੇ ਵਿੱਚ ਸੌਸ ਐਡ ਕੀਤੀ ਹੈ। ਸੌਸ ਦੇ ਨਾਲ ਮੈਰੀਨੇਸ਼ਨ ਕਰਾਂਗੇ। ਵਿੱਚ ਕੁਝ ਅਸੀਂ ਸਪਾਈਸਿਸ ਵੀ ਐਡ ਕਰਾਂਗੇ। ਹਾਫ ਟੇਬਲ ਸਪੂਨ ਤੋਂ ਵੀ ਘੱਟ ਇਹਦੇ ਵਿੱਚ ਅਸੀਂ ਨਮਕ ਐਡ ਕੀਤਾ ਹੈ। ਹਾਫ ਟੇਬਲ ਸਪੂਨ ਤੋਂ ਘੱਟ ਲਾਲ ਮਿਰਚੀ ਐਡ ਕੀਤੀ ਹੈ ਔਰ ਥੋੜੀ ਜਿਹੀ ਅਸੀਂ ਡੇਗੀ ਮਿਰਚ ਵੀ ਐਡ ਕੀਤੀ ਹੈ। ਪਿੰਚ ਕੇ ਇਹਦੇ ਵਿੱਚ ਅਸੀਂ ਹਲਦੀ ਵੀ ਐਡ ਕੀਤੀ ਹੈ। ਹੁਣ ਅਸੀਂ ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਸੋਇਆਬੀਨ ਦੇ ਵਿੱਚ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਪੂਰੇ 10 ਮਿੰਟ ਲਈ ਰੈਸਟ ਤੇ ਰੱਖ ਦਾਂਗੇ। ਉਨੀ ਦੇਰ ਤੱਕ ਅਸੀਂ ਪਾਲਕ ਨੂੰ ਬੋਇਲ ਹੋਣ ਲਈ ਰੱਖ ਦਿੰਨੇ ਆ। ਇੱਥੇ ਅਸੀਂ ਚੁੱਲ੍ਹੇ ਤੇ ਕੁੱਕਰ ਨੂੰ ਰੱਖਤਾ ਤੇ ਹੁਣ ਅਸੀਂ ਕੁੱਕਰ ਵਿੱਚ ਇੱਕ ਗਲਾਸ ਪਾਣੀ ਐਡ ਕੀਤਾ ਹੈ ਔਰ ਜਿਹੜੀ ਪਾਲਕ ਚੌਪ ਕੀਤੀ ਸੀ ਉਹ ਵੀ ਐਡ ਕੀਤੀ ਹੈ। ਇੱਕ ਗਲਾਸ ਤੋਂ ਵੱਧ ਪਾਣੀ ਨਹੀਂ ਐਡ ਕਰਨਾ, ਕਿਉਂਕਿ ਪਾਲਕ ਵੀ ਪਾਣੀ ਛੱਡਦੀ ਹੈ। ਔਰ ਅਗਰ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਪਾਲਕ ਯੂਜ਼ ਕਰ ਰਹੇ ਹੋ, ਫਿਰ ਥੋੜਾ ਜਿਹਾ ਅੱਧਾ ਗਲਾਸ ਹੋਰ ਵਧਾ ਸਕਦੇ ਹੋ ਪਾਣੀ ਦਾ। ਹੁਣ ਇਹਨੂੰ ਅਸੀਂ ਬੋਇਲ ਹੋਣ ਲਈ ਰੱਖਣਾ ਹੈ। ਇਹਦੇ ਵਿੱਚ ਅਸੀਂ 3-4 ਹਰੀਆਂ ਮਿਰਚਾਂ ਨੂੰ ਵੀ ਰਫਲੀ ਚੌਪ ਕਰਕੇ ਐਡ ਕਰਤਾ ਹੈ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕਰਤਾ ਹੈ। ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਦਾਂਗੇ ਔਰ 3 ਵਿਸਲ ਆਉਣ ਤੱਕ ਅਸੀਂ ਇਹਨੂੰ ਬੋਇਲ ਕਰਾਂਗੇ। ਉਨੀ ਦੇਰ ਤੱਕ ਅਸੀਂ ਤੜਕਾ ਚੌਪ ਕਰਕੇ ਰੈਡੀ ਕਰ ਲੈਂਦੇ ਹਾਂ। ਇੱਥੇ ਅਸੀਂ ਅਦਰਕ ਨੂੰ ਰਫਲੀ ਚੌਪ ਕਰ ਰਹੇ ਹਾਂ। ਤੁਸੀਂ ਚਾਹੋ ਤੇ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਕੇ ਵੀ ਐਡ ਕਰ ਸਕਦੇ ਹੋ ਜਾਂ ਫਿਰ ਦਰਦਰਾ ਕੁੱਟ ਕੇ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਤੜਕੇ ਵਾਸਤੇ 2 ਮੀਡੀਅਮ ਸਾਈਜ਼ ਦੇ ਪਿਆਜ਼, ਉਹਨਾਂ ਨੂੰ ਵੀ ਛੋਟਾ ਛੋਟਾ ਚੌਪ ਕਰਾਂਗੇ। ਬਰੀਕ ਬਰੀਕ ਅਸੀਂ ਇਹਨਾਂ ਨੂੰ ਚੌਪ ਕਰਨਾ ਹੈ।
ਬਿਲਕੁਲ ਸਿੰਪਲ ਤੜਕਾ ਇਹਦੇ ਵਿੱਚ ਅਸੀਂ ਲਗਾਉਣਾ ਹੈ ਤੇ ਬਿਲਕੁਲ ਸਿੰਪਲ ਹੀ ਸਪਾਈਸਿਸ ਅਸੀਂ ਇਹਦੇ ਵਿੱਚ ਐਡ ਕਰਨੀਆਂ ਨੇ, ਐਕਸਟਰਾ ਕੋਈ ਵੀ ਸਪਾਈਸਿਸ ਨਹੀਂ ਐਡ ਕਰਨੀਆਂ, ਤਾਂ ਵੀ ਸਾਡੀ ਸੋਇਆਬੀਨ ਪਾਲਕ ਸਾਗ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਏਗੀ। ਹੁਣ ਅਸੀਂ ਇੱਥੇ ਟਮਾਟਰ ਚੌਪ ਕਰਨ ਜਾ ਰਹੇ ਹਾਂ। ਇੱਥੇ ਅਸੀਂ 3 ਮੀਡੀਅਮ ਸਾਈਜ਼ ਦੇ ਟਮਾਟਰ, ਉਹਨਾਂ ਨੂੰ ਰਫਲੀ ਚੌਪ ਕਰ ਰਹੇ ਹਾਂ। ਤੁਸੀਂ ਚਾਹੋ ਤੇ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਕੇ ਐਡ ਕਰ ਸਕਦੇ ਹੋ, ਅਗਰ ਤੁਹਾਨੂੰ ਚੌਪ ਟਮਾਟਰ ਖਾਣੇ ਨਹੀਂ ਪਸੰਦ। ਸੋ ਇੱਥੇ ਸਾਡੀ ਪਾਲਕ ਨੂੰ 3 ਵਿਸਲਸ ਆ ਚੁੱਕੀਆਂ ਨੇ ਔਰ ਬਿਲਕੁਲ ਸਟੀਮ ਵੀ ਇਹਦੇ ਵਿੱਚੋਂ ਨਿਕਲ ਚੁੱਕੀ ਹੈ ਔਰ ਪਾਲਕ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਤੜਕਾ ਲਗਾਉਣ ਲਈ ਅਸੀਂ ਚੁੱਲ੍ਹੇ ਤੇ ਕੜਾਈ ਗਰਮ ਹੋਣ ਲਈ ਰੱਖਤੀ ਹੈ। ਹੁਣ ਅਸੀਂ ਪਾਲਕ ਵਿੱਚ 3 ਟੇਬਲ ਸਪੂਨ ਆਟਾ ਐਡ ਕਰਨ ਜਾ ਰਹੇ ਹਾਂ ਤੇ ਇਹਨੂੰ ਅਸੀਂ ਚੰਗੇ ਤਰੀਕੇ ਘੋਟਾਂਗੇ, ਜਿਸ ਤਰੀਕੇ ਅਸੀਂ ਸਾਗ ਵਿੱਚ ਮੱਕੀ ਦਾ ਆਟਾ ਐਡ ਕਰਕੇ ਘੋਟਦੇ ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਚੁੱਲ੍ਹੇ ਤੇ ਰੱਖ ਕੇ 2-3 ਗੜਕੇ ਲਗਵਾਏ ਆ। ਉਸ ਤੋਂ ਬਾਅਦ ਅਸੀਂ ਇਹਨੂੰ ਤੜਕਾ ਲਗਾਉਣਾ ਹੈ। ਦੇਖ ਸਕਦੇ ਹੋ, ਅਲਣ ਬਿਲਕੁਲ ਵਧੀਆ ਤਰੀਕੇ ਪਾਲਕ ਵਿੱਚ ਘੁਲ ਚੁੱਕਿਆ ਹੈ। ਹੁਣ ਇਹਨੂੰ ਅਸੀਂ ਉਤਾਰ ਲੈਂਦੇ ਹਾਂ ਤੇ ਤੜਕਾ ਲਗਾਉਣ ਦੀ ਤਿਆਰੀ ਕਰਦੇ ਹਾਂ। ਇੱਥੇ ਅਸੀਂ ਕੜਾਈ ਵਿੱਚ 3 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਗਿਆ ਹੈ, ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਜੀਰਾ ਐਡ ਕੀਤਾ ਹੈ। ਜਦੋਂ ਜੀਰਾ ਬਿਲਕੁਲ ਵਧੀਆ ਤਰੀਕੇ ਭੁੰਨਿਆ ਜਾਏਗਾ, ਉਸ ਤੋਂ ਬਾਅਦ ਜਿਹੜਾ ਅਸੀਂ ਤੜਕਾ ਚੌਪ ਕਰਕੇ ਰੈਡੀ ਕੀਤਾ ਹੈ, ਇੱਕ ਇੱਕ ਕਰਕੇ ਉਹਨੂੰ ਐਡ ਕਰਾਂਗੇ। ਇੱਥੇ ਅਸੀਂ ਸਭ ਤੋਂ ਪਹਿਲਾਂ ਅਦਰਕ ਨੂੰ ਐਡ ਕੀਤਾ ਹੈ। ਜਦੋਂ ਅਦਰਕ ਵਿੱਚੋਂ ਹਲਕਾ ਕੱਚਾਪਨ ਦੂਰ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਔਰ ਪਿਆਜ਼ ਚੌਪ ਜਿਹੜੇ ਕੀਤੇ ਆ, ਉਹ ਐਡ ਕਰਤੇ ਆ। ਹਰੀਆਂ ਮਿਰਚਾਂ ਅਸੀਂ ਪਹਿਲਾਂ ਪਾਲਕ ਦੇ ਵਿੱਚ ਐਡ ਕੀਤੀਆਂ ਸੀ, ਇਹ ਹੁਣ ਅਸੀਂ ਤੜਕੇ ਵਿੱਚ ਵੀ ਐਡ ਕੀਤੀਆਂ ਨੇ। ਤੁਸੀਂ ਚਾਹੋ ਤੇ ਸਕਿਪ ਕਰ ਸਕਦੇ ਹੋ ਅਗਰ ਘੱਟ ਸਪਾਈਸੀ ਖਾਣਾ ਪਸੰਦ ਕਰਦੇ ਹੋ। ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਹਿੰਗ ਐਡ ਕੀਤੀ ਹੈ। ਹੁਣ ਸਾਡੇ ਇੱਥੇ ਪਿਆਜ਼ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਅਸੀਂ ਸਾਰੀਆਂ ਸਪਾਈਸਿਸ ਥੋੜ੍ਹੀਆਂ ਥੋੜ੍ਹੀਆਂ ਇਹ 'ਚ ਐਡ ਕਰਾਂਗੇ। ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਲਾਲ ਮਿਰਚ ਔਰ ਹਾਫ ਟੇਬਲ ਸਪੂਨ ਡੇਗੀ ਮਿਰਚ ਐਡ ਕੀਤੀ ਹੈ। ਹੁਣ ਜਿਹੜੇ ਅਸੀਂ ਟਮਾਟਰ ਰਫਲੀ ਚੌਪ ਕੀਤੇ ਸੀ, ਇਹਨਾਂ ਨੂੰ ਇਹਦੇ ਵਿੱਚ ਐਡ ਕਰ ਦਾਂਗੇ ਔਰ ਚੰਗੇ ਤਰੀਕੇ ਤੜਕੇ ਵਿੱਚ ਭੁੰਨਾਂਗੇ। ਉਸ ਤੋਂ ਬਾਅਦ ਜਿਹੜੀ ਅਸੀਂ ਸੋਇਆਬੀਨ ਮੈਰੀਨੇਟ ਕਰਕੇ ਰੱਖੀ ਹੈ, ਉਹਨੂੰ ਤੜਕੇ ਵਿੱਚ ਐਡ ਕਰਾਂਗੇ ਔਰ 2-3 ਮਿੰਟ ਇਹਨੂੰ ਚੰਗੀ ਤਰੀਕੇ ਤੜਕੇ ਨਾਲ ਭੁੰਨਾਂਗੇ ਤਾਂ ਕਿ ਸਾਰਾ ਮਸਾਲਾ ਇਹਦੇ ਵਿੱਚ ਵਧੀਆ ਤਰੀਕੇ ਰਚ ਜੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੀ ਪਾਲਕ ਬੋਇਲ ਕਰਕੇ ਰੈਡੀ ਕੀਤੀ ਹੈ, ਉਹ ਐਡ ਕਰ ਦਾਂਗੇ ਤੇ ਚੰਗੇ ਤਰੀਕੇ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਗਾਇਸ, ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ ਪਾਲਕ ਦਾ ਔਰ ਤੜਕਾ ਵੀ ਕਿੰਨੇ ਵਧੀਆ ਤਰੀਕੇ ਲੱਗ ਕੇ ਰੈਡੀ ਹੋਇਆ ਹੈ। ਸੋ ਇੱਥੇ ਸਾਡੀ ਸੋਇਆਬੀਨ ਪਾਲਕ ਸਾਗ ਬਣ ਕੇ ਰੈਡੀ ਹੋ ਚੁੱਕਿਆ ਹੈ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਦੇਖਣ 'ਚ ਡਿਲੀਸ਼ੀਅਸ ਲੱਗ ਰਹੀ ਹੈ। ਖਾਣ 'ਚ ਵੀ ਇਹ ਰੈਸਿਪੀ ਬਹੁਤ ਜ਼ਿਆਦਾ ਟੇਸਟੀ ਹੈ ਗਾਇਸ। ਸਾਡੇ ਇਸ ਤਰੀਕੇ ਨਾਲ ਜਿੱਦਾਂ ਅਸੀਂ ਸਟੈਪ ਬਾਏ ਸਟੈਪ ਤੁਹਾਨੂੰ ਰੈਸਿਪੀ ਦੱਸੀ ਹੈ, ਉਸੇ ਤਰੀਕੇ ਬਣਾ ਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਔਰ ਬਹੁਤ ਜ਼ਿਆਦਾ ਟੇਸਟੀ ਵੀ ਬਣੇਗੀ। ਤੁਹਾਡਾ ਦਿਲ ਕਰੇਗਾ ਬਾਰ-ਬਾਰ ਬਣਾਈਏ। ਸੋ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਮਿਲਦੇ ਨੇ।